ਮੇਰੇ ਕੋਲ ਕੋਈ ਸਟ੍ਰਾਈਕ ਹੈਗਾ, ਦੇਖੀ ਤੇਰੇ ਮੇਰੇ ਕੋਈ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕ੍ਰੋਮ ਚ ਖੋਲਣੀ ਪੈਣੀ।
ਕ੍ਰੋਮ ਦੀ ਖੋਲਾਂ, ਕ੍ਰੋਮ 'ਚ ਤਾਂ ਵੀਡੀਓ ਖੁੱਲੀ ਹੋਈ।
ਅੱਜ ਜੁੜੇ ਹਾਂ ਜੀ ਅਸੀਂ ਵੀਡੀਓ 'ਚ ਬਹੁਤ ਟਾਈਮ ਬਾਅਦ, ਦੁਕਾਨ 'ਚ ਵੀ ਬਹੁਤ ਦਿਨ ਬਾਅਦ ਮਿਲੇ ਆ। ਤੁਸੀਂ ਜਾਣਦੇ ਆ ਗਿਆਰਾਂ ਤਰੀਕ ਤੋਂ ਲੈ ਕੇ ਪੰਦਰਾਂ ਤਰੀਕ ਤੱਕ ਦੁਕਾਨਾਂ ਬੰਦ ਤੀਆਂ ਗਰਮੀ ਦੀ ਛੁੱਟੀਆਂ ਕਾਰਨ। ਮੋਬਾਇਲ ਯੂਨੀਅਨ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਮੋਬਾਇਲ ਯੂਨੀਅਨ ਤੇ ਕੱਪੜੇ ਵਾਲੇ ਹਰੇਕ ਸਾਲ ਬੂਟਾਂ ਵਾਲੇ ਹੋ ਗਏ।
ਇਹ ਬਹੁਤ ਵਧੀਆ ਬੋਲਦਾ ਹੈ।
ਬੂਟਾਂ ਵਾਲੇ ਹੈਗੇ ਆ?
ਹੈ ਇਹ ਗੁਰਵਿੰਦਰ ਲੱਗਦਾ ਮੈਨੂੰ।
ਸਤਿ ਸ਼੍ਰੀ ਅਕਾਲ ਵੀਰੇ। ਜੋਗਾ ਜੀ ਵੀ ਸਾਡੇ ਵਿਚਕਾਰ ਆ ਪਹੁੰਚੇ ਆ, ਆ ਗਏ ਜੀ।
ਮੈਨੂੰ ਤਾਂ ਗਲੀ ਸੰਗ ਜੀ ਹੋਈ ਜਿਹੜੀ ਨਾ ਬੋਲਣ ਲੱਗਦਾ ਹੈ।
ਲਓ ਜੀ, ਆ ਜਾਓ।
ਮੰਨਦਾ ਗੱਲ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਬੰਦਾ ਜਿਹੜਾ ਬੋਲੂ
ਖਾਲਸਾ, ਵਾਹਿਗੁਰੂ ਜੀ ਕੀ
ਜੀ ਕੀ ਫਤਿਹ।
ਉਹੀ ਵਿਊ ਪਾਊ।
ਇਹਨਾਂ ਦੀ ਵੀ ਮਾਰਕੀਟ ਬੰਦ ਹੁੰਦੀ ਹੈ ਸਾਡੇ ਵੀਰਾਂ ਦੀ। ਅਸੀਂ ਬਹੁਤ ਦਿਨ ਬਾਅਦ ਮਿਲੇ ਅੱਜ, ਪੰਜ ਦਿਨ ਬਾਅਦ। ਪਰ ਇੱਕ ਗੱਲ ਦੇਖੀ ਹੈ ਵੀ ਕੰਮ ਤੇ ਬਗੈਰ ਕੁਝ ਨਹੀਂ ਹੈਗਾ ਯਾਰ, ਆਪਣੇ ਘਰਾਂ ਨਹੀਂ ਜੀ ਲੱਗਦਾ ਬਾਈ। ਆਪਾਂ ਕੰਮ ਕਰਦੇ, ਕਿਰਤ ਕਰਦੇ ਹਾਂ, ਜੀ ਵੀ ਲੱਗ ਜਾਂਦਾ ਤੇ ਦਿਹਾੜੀ ਵੀ ਪਾਰ ਹੋ ਜਾਂਦੀ ਹੈ।
ਇਹ ਵੀ ਇੱਕ ਵੀਡੀਓ ਨਹੀਂ ਇਹਨੇ ਕਰਨਾ।
ਘਰਾਂ ਸਾਰਾ ਯਾਰ ਦਿਨ ਪੈ ਕੇ ਵੀ ਟਾਈਮ ਲੰਘਦਾ ਨਹੀਂ ਹੈਗਾ। ਸੋ ਬਹੁਤ ਦਿਨ ਬਾਅਦ ਅਸੀਂ ਮਿਲੇ ਅੱਜ। ਸਾਨੂੰ ਤਾਂ ਐਂ ਲੱਗਿਆ ਵੀ ਸਾਲ ਹੀ ਹੋ ਗਿਆ ਦੁਕਾਨ ਬੰਦ ਨੂੰ, ਕਰੋਨਾ ਹੀ ਚੱਲ ਪਿਆ ਹੁੰਦਾ ਜਿਵੇਂ।
ਹੂੰ।
ਪਰ ਐਤਕੀ ਅਸੀਂ ਘੁੰਮਣ ਵੀ ਨਹੀਂ ਗਏ। ਪਹਿਲਾਂ ਅਸੀਂ ਜਾਇਆ ਕਰਦੇ ਜਿਵੇਂ ਮਨੀਕਰਨ ਸਾਹਿਬ ਚੱਲ ਜਾਂਦੇ ਤੇ ਰੋਹਤਾਂਗ ਚੱਲ ਜਾਂਦੇ ਤੇ ਬਾਰਾਂ ਲਾਚਾ ਲੰਘ ਜਾਂਦੇ ਤੇ ਐਤਕੀ ਕਿਤੇ ਵੀ ਨਹੀਂ ਗਏ ਘੁੰਮਣ। ਐਤਕੀ ਅਸੀਂ ਰਿਸ਼ਤੇਦਾਰੀਆਂ 'ਚ ਘੁੰਮੇ ਆ, ਘਰਦਿਆਂ ਨੂੰ ਘੁਮਾਇਆ, ਫੈਮਿਲੀ ਨੂੰ ਘੁਮਾਇਆ, ਤਿੰਨ ਚਾਰ ਦਿਨ ਨਜ਼ਾਰੇ ਲਿੱਤੇ ਆ, ਦੋ ਦਿਨ ਘਰਦਿਆਂ ਨਾਲ ਟਾਈਮ ਸਪੈਂਡ ਕਰਿਆ।
ਕਿਆ ਬੋਲਤਾ ਸਾਲਾ ਸਾਈਨ ਇਨ ਤਾਂ ਕੀਤਾ ਨਹੀਂ ਹੋਇਆ ਯਾਰ, ਕਾਇਸਾ ਬੰਦਾ ਨੂੰ ਆ ਟੈਬ ਕੈਂਸਲ ਕਰਕੇ ਜਿਉਂ ਕਰਨਾ ਪਹਿਲਾਂ।
ਤੇ ਅੱਜ ਸੋਲਾਂ ਤਰੀਕ, ਸੋਲਾਂ ਜੂਨ, ਦਿਨ ਸੋਮਵਾਰ ਦੋ ਹਜ਼ਾਰ ਪੱਚੀ, ਇਹੋ ਜਿਹਾ ਸਵੇਰ ਦਾ ਵਧੀਆ ਦਿਨ ਚੜ੍ਹਿਆ। ਅਸੀਂ ਦੁਕਾਨ 'ਤੇ ਪਹੁੰਚੇ, ਸਾਰੇ ਜਣੇ ਮਿਲੇ ਆ, ਗੱਲ ਕਰਦੇ ਹਾਂ ਆਪਾਂ। ਸਾਡੇ ਉਸਤਾਦ ਜੀ ਵੀ ਹੈ, ਮੋਨੂ ਵੀਰ, ਸਿੱਧੂ ਵੀਰ ਨਾਲ ਵੀ ਗੱਲ ਕਰਾਂਗੇ, ਸਿਮਰਨ ਜੀ ਖੜੇ ਆ ਬਜਾਜ ਵਾਲੇ, ਉਹਨਾਂ ਨਾਲ ਵੀ ਗੱਲ ਕਰਾਂਗੇ, ਦਲਰਾਜ ਸਿੰਘ ਮਹਿਰਾ ਚਾਹ ਪਾ ਰਹੇ ਆ, ਉਹਨਾਂ ਨਾਲ ਵੀ ਗੱਲ ਕਰਾਂਗੇ। ਜੋਗੇ ਜੋਗਾ ਜੀ ਨਾਲ ਤੁਹਾਡੀ ਗੱਲ ਕਰਾਤੀ। ਵੀਰਾ ਸਾਡਾ ਇੱਕ ਘਰਾਂ ਗਿਆ ਬਾਈ ਜੀ, ਉਹਦੇ ਨਾਲ ਬਾਅਦ ਚ ਗੱਲ ਕਰਾਂਗੇ। ਆਪਾਂ ਹੁਣ ਗੱਲ ਕਰਦੇ ਆਂ
ਵੀਰਾ ਜੀ ਪਹੁੰਚੀ ਆਏ
ਸਾਡੇ ਮਹਾਨ ਉਸਤਾਦ ਮੋਨੂ ਜੀ ਨਾਲ। ਹਾਂਜੀ ਵੀਰ, ਕਿਆ ਹਾਲ ਹੈ?
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ, ਕਿਵੇਂ ਲੰਘੇ ਦਿਨ ਤੇਰੇ ਯਾਰ ਪੰਜ ਦਿਨ?
ਸਤਿ ਸ਼੍ਰੀ ਅਕਾਲ। ਮੈਂ ਮੈਂ ਤਾਂ ਮੈਂ ਕਹਿੰਦਾ ਵੀ ਢੂਹੀਆਂ ਹਿੱਲ ਗਈਆਂ ਬਾਈ, ਆ ਪਾਸਾ ਜਿਹਾ ਹਲੇ ਵੀ ਦੁਖਦਾ ਹੈ ਬਾਈ, ਬਹੁਤ ਔਖਾ ਹੋਇਆ,
ਹੂੰ ਹੂੰ ਆ ਲਓ ਜੀ, ਆ ਗਏ ਜੀ ਖੀਰ ਗੰਗਾ ਵਾਲੇ ਬੰਦੇ ਵੀ ਆ ਗਏ, ਪਹੁੰਚ ਗਏ ਸਾਡੇ ਵਿਚਕਾਰ। ਆ ਲਓ ਜੀ। ਅੱਛਾ ਵੀਰ, ਫਿਰ ਬੜਾ ਔਖਾ ਹੋ ਰਿਹਾ ਕੰਮ।
ਵੇਚਤਾ ਤਾਂ
ਬਹੁਤ ਔਖਾ ਹੋਇਆ ਯਾਰ, ਮੈਂ ਦੱਸ ਨਹੀਂ ਸਕਦਾ। ਮੈਂ ਕਹਿੰਦੇ ਵੀ ਪੁਰਾਣੀ ਕਹਾਵਤ ਜੀ ਹੈ ਇੱਕ, ਕਹਿੰਦੇ ਜੋ ਸੁੱਕ ਛੱਜੂ ਦੇ ਚਵਾਰੇ ਨਾ ਬਾਲਕ ਨਾ ਬੁਖਾਰੇ।
ਹਾਂ ਹਾਂ
ਆ ਉਹ ਕੰਮ ਆ ਬਾਈ, ਘਰ ਆ ਕੇ ਹੀ ਸੰਤੁਸ਼ਟੀ ਮਿਲਦੀ ਆ, ਬਹੁਤ ਔਖਾ ਹੁੰਦਾ ਬਾਈ।
ਹਾਂ ਬਾਈ, ਬੜੇ ਔਖੇ ਪੰਜ ਦਿਨ ਕੱਢੇ ਅਸੀਂ। ਲਓ ਜੀ, ਹੁਣ ਬੰਦਾ ਇੱਕ ਹੋਰ ਆਪਣੇ ਨਾਲ ਦਲਰਾਜ ਸਿੰਘ, ਇਹਨਾਂ ਨਾਲ ਗੱਲ ਕਰਦੇ ਹੁਣ ਆਪਾਂ। ਦਲਰਾਜ ਸਿੰਘ ਜੀ, ਕਿੱਥੇ ਘੁੰਮੇ ਫਿਰ ਤੁਸੀਂ ਚਾਰ ਪੰਜ ਦਿਨ?
ਹਾਂਜੀ ਹਾਂਜੀ। ਅਸੀਂ ਤਾਂ ਜੈਪੁਰ ਗਏ ਤੇ ਬਾਈ ਸਾਹਿਬ, ਜੈਪੁਰ ਹੀ।
ਕਿਵੇਂ ਲੰਘੇ ਤੁਹਾਡੇ ਦਿਨ?
ਬਹੁਤ ਵਧੀਆ ਲੰਘੇ ਜੀ, ਪੂਰੇ ਨਜ਼ਾਰੇ ਵਾਲੇ ਉੱਥੇ ਦਾ ਜੀ ਪੂਰਾ ਲੱਗਿਆ ਜੀ ਉੱਥੇ।
ਜੀ ਲੱਗਿਆ ਤਾਂ
ਕਾਲਾ ਕਾਲਾ ਕਾਲਾ
ਲੋਕ ਜਾਂਦੇ ਆ ਗਰਮੀ ਦੀ ਛੁੱਟੀਆਂ ਵਿੱਚ ਸਰਦੀਆਂ ਵਾਲੀ ਥਾਂ, ਅਸੀਂ ਗਰਮੀਆਂ ਦੀ ਛੁੱਟੀਆਂ 'ਚ ਗਰਮੀ ਵਾਲੀ ਥਾਂ ਹੀ ਗਏ ਆ।
ਮਰਜੀ ਹੋਵੇ ਕਾਲਾ ਮੇਰਾ ਬੰਦਾ।
ਵਧੀਆ ਰਿਹਾ
ਤੇਰੇ ਕੋਲ ਲੈਪ ਹੈ,
ਪੂਰਾ ਵਧੀਆ ਵੀਰ ਜੀ, ਪੂਰਾ
ਯਾਰ।
ਲੈਪਟਾਪ ਹੈਗਾ ਤਾਂ ਹੈਗਾ,
ਵਧੀਆ।
ਸਾਡਾ ਕਦੇ ਜੀ ਨਹੀਂ ਲੱਗਿਆ ਫਿਰ।
ਵੇਚਤਾ।
ਚਲੋ ਜੀ, ਸਿੱਧੂ ਜੀ ਨਾਲ ਵੀ ਗੱਲ ਕਰਾਂਗੇ ਹੁਣ ਅਸੀਂ। ਸਿੱਧੂ ਜੀ ਆ ਜਾਓ।
ਹੈਲੋ।
ਸਿੱਧੂ ਜੀ, ਪੰਜ ਦਿਨ ਕਿਵੇਂ ਲੰਘੇ ਤੁਹਾਡੇ, ਦੱਸੋ ਤੁਸੀਂ ਵੀ।
ਪੰਜ ਦਿਨ ਦੇਖੋ ਜੀ, ਪਹਿਲਾਂ ਤਾਂ ਲੱਗਿਆ ਤਾਂ ਵੀ
ਮੈਂ ਜੈਪੁਰ ਤੋਂ ਆ ਗਿਆ।
ਲੰਘਣੇ ਨਹੀਂ।
ਵੀ ਛੁੱਟੀਆਂ ਹੋ ਗਈਆਂ, ਮੌਜਾਂ ਮਾਰਾਂਗੇ, ਪਰ ਗਰਮੀ ਇੰਨੀ ਆ, ਜੀਅ ਨਹੀਂ ਲੱਗਦਾ ਘਰੇ।
ਹਾਂ ਹਾਂ,
ਉਹਦੇ ਚਾਰਜ ਕੱਢ।
ਬਹੁਤ ਔਖਾ ਹੋਇਆ ਲੰਘੇ ਆ ਬਾਈ।
ਜਿਹੜੀ ਮ- ਮੁੱਕ ਦੀ ਗੱਲ ਹੈ ਵੀ ਦੁਕਾਨ ਚ ਆ ਕੇ ਜੀ ਲੱਗਦਾ, ਆਪਣਾ ਕੰਮ ਕਰਕੇ ਜੀ ਲੱਗਦਾ ਹਨਾ, ਕਿਰਤ ਕਰਕੇ ਜੀ ਲੱਗਦਾ ਹਨਾ।
ਹਾਂ, ਦੁਕਾਨ 'ਚ ਆ ਕੇ ਜੀਅ ਲੱਗਦਾ। ਸਹੀ ਗੱਲ ਆ। ਹਾਂਜੀ ਹਾਂਜੀ ਹਾਂਜੀ।
ਚਲੋ, ਡੰਗਰਾਂ ਨਾਲ ਲਿਆ ਲਿਆ ਸਾਨੂੰ ਤਾਂ ਯਾਰ।
ਕਿਵੇਂ ਜੀ?
ਹਾਂ।
ਚਲੋ ਜੀ, ਆ ਇੱਕ ਬੰਦਾ ਸਾਡੇ 'ਚ ਖੀਰ ਗੰਗਾ ਵਾਲਾ ਵੀ ਪਹੁੰਚਿਆ ਵਾ, ਇਹਨੂੰ ਵੀ ਮਿਲਦੇ ਆ ਅੱਜ ਬੰਦੇ ਨੂੰ।
ਵਾਪਸ ਮੁੜਿਆ ਹੈ, ਉਲਟੀਆਂ ਲੱਗ
ਆ ਸਾਡਾ ਵੀਰ ਵੀ ਘੁੰਮਣ ਗਏ ਤੇ ਇਹ ਆਪਣੇ ਚਮਕੌਰ ਸਾਹਿਬ ਦੇ ਹੀ ਹੈ, ਇਹ ਗਏ ਤੇ ਮਨਾਲੀ ਘੁੰਮਣ।
ਬਾਲਾ ਔਖਾ ਬਾਲਾ ਬਾਲਾ ਬਾਲਾ।
ਔਖਾ ਜੀ, ਜਾਣੀ ਕਿ ਤੁਸੀਂ ਵੀ ਆਏ ਕਹਿੰਦੇ ਵੀ ਆਪਣੀ ਦੁਕਾਨ 'ਚ ਜੀ ਲੱਗਦਾ ਕਿ ਪਿੰਡੇ ਜੀ ਲੱਗਦਾ ਕਿ।
ਕੋਈ ਨਾ, ਕੋਈ ਨਾ ਦਿਖਾ
ਸਹੀ ਗੱਲ ਆ।
ਆ ਜਾ ਜਿੱਥੇ ਮਰਜੀ, ਜਦ
ਲਓ ਜੀ,
ਫੋਨ ਮਿਲ ਗਿਆ।
ਮਰਜੀ।
ਹਨੀ ਨੂੰ ਵੀ ਮਿਲ ਲਓ ਜੀ। ਆ ਹਨੀ ਵੀ ਬਹੁਤ ਵੀਡੀਓ ਪਾਉਂਦਾ ਤਾ। ਆਹ ਦੇਖੋ ਜੀ, ਉਹ ਦੇਖੋ ਇੱਧਰ। ਕਿਵੇਂ ਰਿਹਾ ਬਾਈ ਸਫ਼ਰ?
ਰਾਜ ਦੱਸੀਆਂ ਵੀਰੇ ਕੋਈ।
ਹਾਂਜੀ।
ਸਿਰਾ ਸਿਰਾ। ਚਲੋ ਜੀ, ਮਿਲਦੇ ਹਾਂ ਅਗਲੀ ਵੀਡੀਓ ਨਾਲ। ਇਹਨਾਂ ਦੇ ਹੁਣ ਅਸੀਂ ਰਿਵਿਊ ਲੈ ਲਿਆ ਸਾਰਿਆਂ ਦੇ, ਪਰ ਜੋ ਵੀਰ ਨੇ ਕਿਹਾ ਤਾਂ ਵੀਰ ਕਿਆ ਕਿਹਾ ਤਾਂ, ਜੋ ਸੁੱਖ ਛੱਜੂ ਦੇ ਚਵਾਰੇ, ਕਿਵੇਂ ਹੁੰਦਾ ਅੰਕਲ ਜੀ? ਨਾ ਪਲਖ ਨਾ ਮਖਾਰੇ। ਚਲੋ ਕੋਈ ਗੱਲ ਨਹੀਂ, ਠੀਕ ਆ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।